ਜਰੰਦਰ ਅਧਿਆਤਿ ਦੇ ਮਾਨਯੋਗ ਐਸਐਸਪੀ ਸਾਹ ਗੁਰਮੀਤ ਸਿੰਘ ਜੀ ਵੱਲੋਂ ਜ਼ਿਲ੍ਹੇ ਅੰਦਰ ਮਾੜੇ ਅਨਸਰਾਂ ਦੇ ਚਰਾਇਗੇਸ਼ ਪੈਸ਼ਨ ਮਹਿੰਦੇ ਤਹਿਤ ਥਾਣਾ ਲੋਹੀਆਂ ਨੇ ਇੱਕ ਦੋਸ਼ੀ ਜੋ ਪਿਛਲੇ ਦਿਨੀ ਸੱਜਣਾ ਪਿੰਡ ਵਿੱਚ ਇਨਕਾਊਂਟਰ ਹੋਇਆ ਸੀਗਾ ਉਹਦੇ ਵਿੱਚੋਂ ਧੋੜਿਆ ਸੀ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਅਸਤ ਕੀਤੀ ਆ ਵਾਕਿਆ ਐਸੇ ਕੇਸੀ ਕੇ 14 ਜਨਵਰੀ ਨੂੰ ਕੁਲਵਿੰਦਰ ਸਿੰਘ ਜੋ ਕੈਨੇਡਾ ਦਾ ਰਹਿਣ ਵਾਲਾ ਤੇ ਉਹ ਆਪਣੀ ਵਹਿਕਲ ਤੇ ਫਾਟਰੀ ਦੀ ਗੱਡੀ ਤੇ ਜਾ ਰਿਹਾ ਸੀ ਤੇ ਰੇਡ ਵਾਂਦੇ ਤਿੰਨ ਵਿਅਕਤੀ ਜੋ ਬਹੁਤ ਹੀ ਉਫਰਾਟਕ ਵਿਰਤੀ ਵਾਲੇ ਹਨ ਜਿਦੇ ਸੁਖਰਾਜ ਸਿੰਘ ਸੁਖਾ ਅ ਦਰਬਾਜ ਸਿੰਘ ਬਾਗਾ ਅਤੇ ਵਰਿੰਦਰ ਸਿੰਘ ਲਖੀ ਨੇ ਉਹਨਾਂ ਦੀ ਗੱਡੀ ਰੋਕ ਕੇ ਉਹਦੇ ਉੱਤੇ ਮਾਰ ਦੇਣ ਦੀ ਨੀਤਨਾ ਫਰੰਗ ਕੀਤੀ ਤੇ ਉਹਦੇ ਸਬੰਧੀ थाना ਸ਼ਾਹਕੋਟ ਸਿੰਘੀਨ ਤਰਾਵਾਂ ਤੇ ਮੁਕਦਮਾ ਦਰਜ ਹੋਇਆ ਤੋ ਤੀਸ ਦਿਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵੱਖ ਵੱਖ ਸਮੇਂ ਉਪਰਾਲੇ ਕੀਤੇ ਗਏ ਤੇ ਮਿਤੀ 6 ਫਰਵਰੀ ਨੂੰ ਸੱਜਣਾ ਲੇੜੇ ਇਹ ਦੋਸ਼ੀ ਆਪਣੀਆਂ ਦੋ ਗੱਡੀਆਂ ਤੇ ਤਿੰਨੇ ਦੋਸ਼ੀ ਉੱਥੇ ਇੱਕ ਮੋਟਰ ਤੇ ਗਏ ਜਿੱਥੇ ਪੁਲਿਸ ਨਾਲ ਐਨਕਾਊਂਟਰ ਚ ਇੱਕ ਦੋਸ਼ੀ ਸੁਖਰਾਜ ਸਿੰਘ ਸੁਖਾ ਜੋ ਇੰਜੜ ਹੋਇਆ ਸੀਗਾ ਉਹਨੂੰ ਗ੍ਰਿਫਤਾਰ ਕਰ ਲਿਆ ਉਹਦੇ ਕੋਲੋਂ ਵਿਕਲੀ ਬRAND ਕੀਤਾ ਔਰ ਉਹਦੇ ਕੋਲੋਂ ਵਰਤ ਕੀਤੇ ਹਥਿਆਰ ਵੀ ਬRAND ਕੀਤੇ ਇਸੇ ਤਰ੍ਹਾਂ ਤੇਜ ਦੇ ਵੱਖ-ਵੱਖ ਟੀਮਾਂ ਜਿਹੜੀਆਂ ਮਾਂਜੋਗ ਐਸਐਸਪੀ ਸਾਹਿਬ ਵੱਲੋਂ ਲਗਾਤਾਰ ਸ਼ਾਪੇ ਮਾਰ ਕਰ ਰਹੀਆਂ ਅਸਨ ਤੇ ਅੱਜ ਦੂਸਰਾ ਦੋਸ਼ੀ ਜਿਹੜਾ ਦਰਬਾਖ ਸਿੰਘ ਬਾਗਾ ਵਸੇ ਰੇੜਵਾ 315 ਬੋਰ ਤੇ ਨਜਾਇਜ਼ ਅਸਲੇ ਸਮੇਤ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਇਹ ਤਾਂ ਇੱਕ ਦੋਸ਼ੀ ਜਿਹੜਾ ਵਿਰਿੰਦਰ ਵਿੱਕੀ ਉਹ ਗ੍ਰਿਫਤਾਰ ਕਰਨਾ ਬਾਕੀ ਆ ਜਿਹਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ ਇਹ ਜਿਹੜਾ ਦਰਵਾਖ ਸੰਭਗਾ ਇਹਦੇ ਹੁਣ ਤੱਕ 21 ਮੁਕੱਦਮੇ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਧਰਾਵਾਂ ਜਿਵੇਂ ਲੁੱਟਖੋ ਡਾਕੇ ਕਬਜ਼ੇ ਤੇ ਕਾਤਲਨਾ ਹਮੇਲੇ ਕਰਨ ਸੰਬੰਧੀ ਦਰਜ ਹੋਇਆ ਹਨ ਔਰ ਇਹ ਜੇਲ੍ਹਾਂ ਦਾ ਅਫਰਾ-ਤਫਰੀ ਹੈਗਾ ਜੇਲ੍ਹ 'ਚੋਂ ਆਉਣ-ਜਾਣ ਦਾ ਇਹਦਾ ਬਣਿਆ ਰਹਿੰਦਾ ਤੇ ਜਿਹਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਜਿਹੜਾ ਜਿਲੰਦਰ ਅਧਿਆਪਤੀ ਪੁਲਿਸ ਨੇ ਸਹਾਇਤਾ ਅਸਲ ਕੀਤੀ ਹੈ ਤੀਸਰੇ ਦੋਸ਼ੀ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ ਜਿਲੰਦਰ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਆਪਰੇਸ਼ਨ ਜਾਰੀ ਹਨ ਔਰ ਇਸੇ ਤਰ੍ਹਾਂ ਇਹਨਾਂ ਨੂੰ ਸਲਾਕਾ ਪਿਛੇ Uh, operation Kitajara. thank you